ਜਿਹੜੀ ਇਹ ਸਬ ਤਹਿਸੀਲ ਹੈ, ਇਹਨੂੰ ਅਕਾਲੀ ਗਵਰਨਮੈਂਟ ਨੇ ਵੀ, ਇਹਨੂੰ ਕਾਂਗਰਸ ਗਵਰਨਮੈਂਟ ਨੇ ਵੀ ਭਦੌੜ ਨੂੰ ਅੱਖੋਂ ਪਰੋਖਿਆ ਕੀਤਾ ਤੇ ਅੱਜ ਜਿਹੜੀ ਹੈਗੀ ਹੈ ਜਾਅਲੀ ਇਨਕਲਾਬੀਆਂ ਦੀ ਸਰਕਾਰ, ਇਹ ਵੀ ਇਹਨੂੰ ਅੱਖੋਂ ਪਰੋਖਾ ਕਰ ਰਹੀ ਹੈ। ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ ਤੇ ਸਿਹਤ ਸਾਡੀ ਦੇ ਵਿੱਚ ਤੁਸੀਂ ਹਸਪਤਾਲ 'ਚ ਚੱਲ ਕੇ ਦੇਖ ਲਓ, ਡਾਕਟਰ ਨਹੀਂ ਹੈਗੇ। ਸਾਡੇ ਭਦੌੜ ਦੇ ਲੋਕਾਂ ਨੇ ਜਿੰਨੇ ਵੀ mla ਬਣਾ ਕੇ ਭੇਜੇ, ਉਹ ਗੁੰਗੇ ਬੋਲੇ ਤੇ ਅੰਨ੍ਹੇ ਬਣਾ ਕੇ ਭੇਜੇ ਆ। ਅਟੈਚਮੈਂਟ ਤੇ ਉਹਦਾ ਉਦਘਾਟਨ ਕਰਨ ਵਾਸਤੇ ਪੰਜ ਹਜ਼ਾਰ ਦੀ ਥਾਂ ਤੇ ਪੰਜਾਹ ਹਜ਼ਾਰ ਰੁਪਇਆ ਉਦਘਾਟਨ ਵਾਸਤੇ ਲਾਇਆ ਜੀ। ਇਹ ਜਿੱਥੇ ਸ਼ੈੱਡ ਜਿਹੜੀ ਹੈਗੀ ਆ ਟੀਨਾਂ ਦਾ ਜਿਹੜਾ ਪਾਇਆ ਹੋਵੇ ਫਲਸ਼ਾਂ ਦੇ ਉੱਪਰ ਤੇ ਵਾਸ਼ਰੂਮਾਂ ਦੇ ਉੱਪਰ ਉੱਪਰ ਟੀਨ ਪਾਏ ਹੋਣ, ਉਹਨਾਂ ਦੇ ਉਦਘਾਟਨ ਸਾਡੀ ਮਾਨ ਸਰਕਾਰ ਕਰ ਰਹੀ ਹੈ।
ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਪੰਜਾਬ ਧਰਨੇ ਦੀ ਧਰਤੀ ਬਣ ਗਿਆ, ਇਹ ਮੇਰੇ ਸ਼ਬਦ ਨਹੀਂ, ਇਹ ਨੇ ਸੀਐਮ ਮਾਨ ਦੇ ਸ਼ਬਦ। ਗੱਲਬਾਤ ਕਰਦੇ ਆ ਧਰਨੇ ਕਿਉਂ ਲੱਗਦੇ ਆ, ਕਿਉਂਕਿ ਲਗਾਤਾਰ ਮਾਨ ਸਾਹਿਬ ਕਹਿੰਦੇ ਆ ਪੰਜਾਬ ਧਰਨੇ ਦੀ ਧਰਤੀ ਬਣਦਾ ਜਾਂਦਾ ਹੈ, ਪਰ ਲੱਗਦਾ ਕਿਉਂ ਹੈ? ਗੱਲਬਾਤ ਕਰਦੇ ਹਾਂ, ਕੀ ਮਸਲਾ ਜੀ, ਅੱਜ ਕਿਹੜੀ ਗੱਲੋਂ ਧਰਨਾ ਲਾਇਆ?
ਪਹਿਲਾਂ ਤਾਂ ਸਾਰੇ ਹੀ ਤੁਹਾਡੇ ਜਿੰਨੇ ਵੀ ਸਰੋਤੇ ਉਹਨਾਂ ਦਾ ਧੰਨਵਾਦ, ਤੁਹਾਡੇ ਜਿੰਨੇ ਵੀ ਪ੍ਰੈਸ ਵਾਲੇ ਵੀਰ ਪਹੁੰਚੇ, ਮੈਂ ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰਦਾ ਜੋ ਸਾਡਾ ਇਹ ਧਰਨਾ ਹੈ, ਇਹ ਉਹ ਧਰਨਾ ਲਾਇਆ ਹੋਇਆ ਉਸ ਗੱਲ ਨੂੰ ਲੈ ਕੇ ਕਿ ਸਭ ਤੋਂ ਪਹਿਲਾਂ ਜਿਹੜਾ ਹੈਗਾ ਸਾਡੀ ਤਹਿਸੀਲ ਹੈ ਜਿਹੜੀ ਇਹ ਸਬ ਤਹਿਸੀਲ ਹੈ, ਇਹਨੂੰ ਅਕਾਲੀ ਗਵਰਨਮੈਂਟ ਨੇ ਵੀ, ਇਹਨੂੰ ਕਾਂਗਰਸ ਗਵਰਨਮੈਂਟ ਨੇ ਵੀ ਭਦੌੜ ਨੂੰ ਅੱਖੋਂ ਪਰੋਖਿਆ ਕੀਤਾ ਤੇ ਅੱਜ ਜਿਹੜੀ ਹੈਗੀ ਹੈ ਜਾਅਲੀ ਇਨਕਲਾਬੀਆਂ ਦੀ ਸਰਕਾਰ, ਇਹ ਵੀ ਇਹਨੂੰ ਅੱਖੋਂ ਪਰੋਖਾ ਕਰ ਰਹੀ ਹੈ।
ਜੀ।
ਜਿਹੜੇ ਭਦੌੜ ਦੇ ਨੇੜੇ ਲੱਗਦੇ ਪਿੰਡ ਹੈ ਜਿਹੜੇ, ਉਹ ਪੱਚੀ ਪਿੰਡ ਤੇ ਨਾਲ ਇੱਥੋਂ ਸਾਡੇ ਲੋਕਲ ਨਗਰ ਕੌਂਸਲ ਦੇ ਬਾਰਾਂ ਤੇਰਾਂ ਵਾਰਡ ਨੇ, ਮਤਲਬ ਕੁੱਲ ਸਾਡੀ ਜਿਹੜੀ ਇੱਥੇ ਨੇੜੇ ਨੇੜੇ ਲੱਗਦੀ ਆਬਾਦੀ ਹੈ ਉਹ ਇੱਕ ਲੱਖ ਦੇ ਕਰੀਬ ਆਬਾਦੀ ਹੈ। ਲੋਕਲ ਭਦੌੜ ਦੀ ਛੱਬੀ ਹਜ਼ਾਰ ਦੀ, ਅੱਠ ਨੇੜੇ ਪੰਚਾਇਤਾਂ, ਉਸ ਤੋਂ ਬਾਅਦ ਦੇ ਵਿੱਚ ਪੱਚੀ ਜਿਹੜੇ ਪਿੰਡ ਹੈ ਨਾਲ ਲੱਗਦੇ, ਇਹਨਾਂ ਦੀ ਜਿਹੜੀ ਆਬਾਦੀ ਹੈ ਇਹ ਨਹੀਂ ਹੈਗੀ ਹੈ। ਪਰ ਜਿਹੜਾ ਇੱਥੇ ਸਾਡੇ ਤਹਿਸੀਲ ਦੇ ਵਿੱਚ ਨਾ ਤਾਂ ਸਰਕਾਰਾਂ ਨੇ ਬਣਾਈਆਂ, ਤੇ ਆ ਤੁਸੀਂ ਲੋਕ ਦੇਖ ਰਹੇ ਹੋ ਕਿ ਖੱਜਲ ਖਰਾਬ ਲੋਕ ਹੋ ਕੇ ਜਾਂਦੇ ਆ ਜਦੋਂ ਕਈ ਵਾਰੀ ਅਫਸਰ ਨਹੀਂ ਆਉਂਦੇਗੇ। ਤੇ ਇੱਥੇ ਜਿਹੜੇ ਭਦੌੜ ਤੋਂ ਲਾ ਕੇ ਗਾਗੇਵਾਲ ਪਿੰਡ ਆ ਜਿਹੜਾ ਨਾਲ ਲੱਗਦਾ ਉਹ ਤਹਿਸੀਲ ਸਬ ਤਹਿਸੀਲ ਨੂੰ, ਤੇ ਜ਼ਿਲ੍ਹਾ ਜਿਹੜਾ ਸਾਡਾ ਇਹ ਤੋਂ ਵੱਡੀ ਤਹਿਸੀਲ ਨੂੰ ਲੱਗਦਾ, ਉਹ ਤਹਿਸੀਲ ਜਿਹੜੀ ਹੈਗੀ ਆ ਤਪਾ ਉਹਨੂੰ ਲੱਗਦਾ। ਇੱਥੋਂ ਸੱਤਰ ਕਿਲੋਮੀਟਰ ਦਾ ਪੈਂਡਾ ਤੈਅ ਕਰਕੇ ਜੇ ਅਫਸਰ ਨਾ ਮਿਲੇ ਤਾਂ ਦਿਹਾੜੀ ਅਗਲੇ ਦੀ ਗੁੱਲ ਤੇ ਖਤਮ ਹੋ ਕੇ ਅਗਲਾ ਘਰੇ ਬੈਠ ਜਾਂਦਾ। ਕਈ ਬੱਚੇ ਤਾਂ ਮੈਂ ਇਹ ਦੇਖੇ ਆ ਜਿਹੜੇ ਸੁਣਨ ਚ ਆਇਆ ਕਿ ਉਹ ਬੱਚਿਆਂ ਦੇ ਸਰਟੀਫਿਕੇਟ ਨਹੀਂ ਬਣੇਗੇ, ਉਹ ਕਿਸੇ ਦਾ ਜਿਹੜੇ ਪੇਂਡੂ ਇਲਾਕੇ ਦਾ ਨਹੀਂ ਬਣਿਆ, ਕਿਸੇ ਦਾ ਕਾਸੇ ਦਾ ਨਹੀਂ ਬਣਿਆ, ਕਈ ਵਾਰ ਕਿਸੇ ਦਾ ਜਾਤੀ ਰਹਿ ਜਾਂਦਾ। ਉਹ ਪੁਰਾਣੇ ਜਿਹੜੇ ਸਰਟੀਫਿਕੇਟ ਰਹਿਣ ਦੇ ਕਾਰਨ ਬੱਚੇ ਜਿਹੜੇ ਓਵਰਏਜ ਹੋ ਕੇ ਨੌਕਰੀਆਂ ਨਹੀਂ ਮਿਲਦੀਆਂ।
ਜੀ, ਮਾਨ ਸਾਹਿਬ ਕਹਿੰਦੇ ਧਰਨੇ ਲਾਉਣ ਦਾ ਕੋਈ ਫਾਇਦਾ ਨਹੀਂ, ਪਿਆਰ ਨਾਲ ਵੀ ਗੱਲਬਾਤ ਹੋ ਸਕਦੀ ਹੈ। ਹਲਕੇ ਦੇ mla ਨਾਲ ਗੱਲਬਾਤ ਕੀਤੀ?
ਬਾਈ ਜੀ, ਮੈਂ ਤਾਂ ਬੇਨਤੀ ਕਰਦਾ ਕਿ ਜਿਹੜੇ ਭਦੌੜ ਦਾ ਦੋ ਚੀਜ਼ਾਂ, ਮਾਨ ਸਾਹਿਬ ਕਿਹੜੀ ਕਿਹੜੀ ਗੱਲ ਨੂੰ ਪਹਿਲ ਪਹਿਲ ਦਿੱਤੀ ਹੈ? ਸਭ ਤੋਂ ਪਹਿਲਾਂ ਐਜੂਕੇਸ਼ਨ, ਐਜੂਕੇਸ਼ਨ ਤੋਂ ਪਹਿਲਾਂ ਸਿਹਤ ਪ- ਚਾਹੀਦੀ ਹੈ ਬੰਦੇ ਨੂੰ। ਸਭ ਸਾਰਿਆਂ ਨੇ ਕ- ਕ- ਗੁਰਦਾਸ ਮਾਨ ਨੇ ਕਿਹਾ ਸੀਗਾ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ।
ਪਹਿਲਾਂ ਸਿਹਤ ਜ਼ਰੂਰੀ ਹੈ।
ਤੇ ਸਿਹਤ ਸਾਡੀ ਦੇ ਵਿੱਚ ਤੁਸੀਂ ਹਸਪਤਾਲ 'ਚ ਚੱਲ ਕੇ ਦੇਖ ਲਓ, ਡਾਕਟਰ ਨਹੀਂ ਹੈਗੇ। ਅੱਜ ਤੋਂ ਡੇਢ ਤੋਂ ਦੋ ਸਾਲ ਕਰੀਬ ਅਸੀਂ ਭਦੌੜ ਹਸਪਤਾਲ ਵਿੱਚ ਡਾਕਟਰ ਲੈ ਕੇ ਆਉਣ ਦੀ ਬਾਬਤ ਅਸੀਂ ਧਰਨਾ ਦਿੱਤਾ। ਧਰਨਾ ਇਹ ਨਹੀਂ ਵੀ ਇਕੱਲੇ ਇਹ ਝਾੜੂ ਵਾਲਿਆਂ ਦੀ ਪਾਰਟੀ ਦਾ ਕਰਕੇ ਦਿੱਤਾ। ਉਹ ਤੋਂ ਪਹਿਲਾਂ ਅਸੀਂ ਜਿਹੜਾ ਇੱਥੇ ਧਰਨਾ ਦਿੱਤਾ ਸੀ ਅਕਾਲੀ ਗੌਰਮੈਂਟ ਦੇ ਵਿੱਚ ਵੀ ਹਸਪਤਾਲ ਭਦੌੜ ਵਿੱਚ ਡਾਕਟਰ ਲਿਆਉਣ ਵਾਸਤੇ, ਕਾਂਗਰਸ ਦੇ ਧਰਨਾ ਵੀ ਦਿੱਤਾ ਡਾਕਟਰ ਲਿਆਉਣ ਵਾਸਤੇ, ਤੇ ਅੱਜ ਵੀ ਉਹੀ ਹਸਪਤਾਲ ਹੈ ਜਿਹੜਾ ਡਾਕਟਰਾਂ ਤੋਂ ਵਾਂਝਾ ਹੈ। ਤੇ ਤੁਸੀਂ ਸਾਡੀ ਮੰਗ ਪੜ੍ਹ ਲਓ, ਸਾਡੀਆਂ ਦੋ ਮੰਗਾਂ ਪਾਈਆਂ, ਇੱਕ ਤਹਿਸੀਲ ਭਦੌੜ ਨੂੰ ਸਬ ਤਹਿਸੀਲ ਨੂੰ ਤਹਿਸੀਲ ਬਣਾਈ ਜਾਵੇ, ਲੋਕ ਖੱਜਲ ਖਰਾਬੀ ਤੋਂ ਬਚ ਸਕਣ, ਤੇ ਦੂਜੀ ਸਾਡੀ ਮੰਗ ਹੈ ਸਰਕਾਰੀ ਹਸਪਤਾਲ ਦੇ ਵਿੱਚ ਤੁਸੀਂ ਜਿਹੜੇ ਸਾਡੇ ਡਾਕਟਰ ਪੂਰੇ ਕਰੋ।
ਜੀ, ਤਾਂ ਹਲਕੇ ਦੇ mla ਨਾਲ ਗੱਲਬਾਤ ਕੀਤੀ, ਇਹ ਮਸਲਾ ਧਰਨੇ ਤੋਂ ਬਿਨਾਂ ਹੀ ਸੁਲਝਦਾ ਨਜ਼ਰ ਆਇਆ?
ਇਹ ਇੱਕ ਗੱਲ ਹੈ ਜੀ, ਜਿਹੜਾ ਸਭ ਤੋਂ ਪਹਿਲਾਂ ਇਹ ਹੈ, ਜਿਹੜੀ ਅਸੀਂ ਮੰਗ ਉਹਦੇ ਧਿਆਨ ਚ ਲਿਆਉਣ ਤੋਂ ਪਹਿਲਾਂ ਮੈਂ ਪ੍ਰੈਸ ਦੇ ਜ਼ਰੀਏ ਵੀ ਉਹਨਾਂ ਦੇ ਧਿਆਨ ਚ ਲਿਆਤੀ, ਉਹਨਾਂ ਦੇ ਆਗੂਕਾਰਾਂ ਦੇ ਵੀ ਧਿਆਨ ਚ ਲਿਆਤੀ। ਤੇ ਜੇ ਇੱਥੋਂ ਦਾ ਜਿਹੜਾ ਬੰਦਾ ਨੁਮਾਇੰਦਗੀ ਕਰਦਾ, ਜੇ mla ਆ, ਜੇ ਪਿੰਡ ਦਾ ਸਰਪੰਚ ਹੈ, ਪਿੰਡ ਦਾ ਐਮਸੀ ਹੈ, ਜੇ ਉਹਨੂੰ ਦੱਸਿਆ ਜਾਵੇ ਕਿ ਮੇਰੇ ਪ- ਮ- ਜਿਹੜਾ ਹੈਗਾ ਗਲੀ ਆ ਮੇਰੀ ਟੁੱਟੀ ਵੀ ਹੈ, ਮੈਨੂੰ ਲੰਘਣ ਨੂੰ ਰਸਤਾ ਨਹੀਂ ਹੈਗਾ, ਤਾਂ ਮੈਨੂੰ ਲੱਗਦਾ ਕਿ ਉਹ mla ਜਾਂ ਉਹ ਸਰਪੰਚ ਜਾਂ ਕੋਈ ਬੰਦਾ ਅੱਖਾਂ ਤੋਂ ਅੰਨਾ ਹੋਊ ਜਾਂ ਗੁੰਗਾ ਬੋਲਾ ਹੋਊ। ਤੇ ਮੈਨੂੰ ਲੱਗਦਾ ਸਾਡੇ ਭਦੌੜ ਦੇ ਲੋਕਾਂ ਨੇ ਜਿੰਨੇ ਵੀ mla ਬਣਾ ਕੇ ਭੇਜੇ, ਉਹ ਗੁੰਗੇ ਬੋਲੇ ਤੇ ਅੰਨੇ ਬਣਾ ਕੇ ਭੇਜੇ ਆ। ਜਿਹੜੇ ਭਦੌੜ ਦੇ ਹਲਕਾ ਕਿਹੜਾ ਹੈ? ਵਿਧਾਨ ਸਭਾ ਹਲਕਾ ਭਦੌੜ, ਤੇ ਸਬ ਭਦੌੜ ਦੇ ਵਿੱਚ ਸਬ ਤਹਿਸੀਲ, ਤਹਿਸੀਲ ਹੈ ਨਹੀਂ, ਤਹਿਸੀਲ ਹੋਰ ਲੈ ਗਏ ਲੋਕ। ਇਸੇ ਤਰ੍ਹਾਂ ਹੀ ਬਲਾਕ ਜਿਹੜਾ ਭਦੌੜ ਦੇ ਵਿੱਚ ਚਾਹੀਦਾ, ਬਲਾਕ ਨਹੀਂ ਹੈਗਾ, ਬਲਾਕ ਹੈ ਜਿਹੜਾ ਹੋਰ ਪਾਸੇ। ਉਸ ਤੋਂ ਬਾਅਦ ਦੇ ਵਿੱਚ ਨਹਿਰੀ ਡਿਪਾਰਟਮੈਂਟ ਦਾ ਦਫ਼ਤਰ ਹੁੰਦਾ ਸੀ ਇੱਥੇ, ਉਹ ਵੀ ਇੱਥੋਂ ਅਕਾਲੀ ਗੌਰਮੈਂਟ ਦੇ ਵਿੱਚ ਮਲੂਕਾ ਸਾਹਿਬ ਆਪਦੇ ਇਲਾਕੇ ਚ ਲੈ ਗਏ ਸੀ। ਭਦੌੜ ਹੈ ਜਿਹੜਾ, ਭਦੌੜ ਸਾਡਾ ਸਾਰੀਆਂ ਗੱਲਾਂ ਤੋਂ ਵਾਂਝਾ ਹੈ। ਕੁਛ ਤਾਂ ਸਾਡੀਆਂ ਆਪਦੀਆਂ ਸੁਸਤੀਆਂ, ਜਿਵੇਂ ਸਿਆਣੇ ਕਹਿੰਦੇ ਆ, ਜਾਗਦਿਆਂ ਦੇ ਜਿਹੜੇ ਹੁੰਦੀਆਂ ਉਹ ਕੱਟੀਆਂ ਤੇ ਜਿਹੜੇ ਸੌਂ ਜਾਂਦੇ ਉਹਨਾਂ ਦੇ ਕੱਟੇ ਆ। ਸਾਡੇ ਲੋਕ ਸੁੱਤੇ ਪਏ ਸੀ, ਸਾਡਾ ਭਦੌੜ ਦੇ ਕੱਟੇ ਬਣ ਗਏ। ਭਦੌੜ ਦੀ ਜਿਹੜੀ ਤਹਿਸੀਲ ਹੈ ਉਹ ਵੀ ਹੋਰ ਲੈ ਗਏ, ਹਸਪਤਾਲ ਵੀ ਹੋਰ ਲੈ ਗਏ। ਭਦੌੜ ਦੇ ਕੋਲੇ ਤਾਂ ਕੱਲੀਆਂ ਸਾਡੇ ਕੋਲੇ ਪ੍ਰਧਾਨਗੀਆਂ ਰਹਿ ਗਈਆਂ।
ਮਾਨ ਸਾਹਿਬ ਤਾਂ ਕਹਿੰਦੇ ਪੰਜਾਬ 'ਚ ਵਿਕਾਸ ਬਹੁਤ ਹੋਇਆ, ਫਿਰ ਉਹ ਵਿਕਾਸ ਕਿੱਥੇ ਹੋ ਗਿਆ?
ਹਾਂਜੀ, ਵਿਕਾਸ ਜਿਹੜਾ ਹੋਇਆ, ਵਿਕਾਸ ਤਾਂ ਬਹੁਤ ਜ਼ਿਆਦਾ ਹੋ ਗਿਆ।
ਕਿੱਥੇ ਹੋ ਗਿਆ?
ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਰਾਜ ਦੇ ਵਿੱਚ ਜਿਹੜਾ ਹੋਇਆ ਵਿਕਾਸ, ਉਹ ਤੁਸੀਂ ਦੇਖਿਆ ਕਿ ਕੱਲ ਮੈਂ ਤੁਹਾਨੂੰ ਦਿਖਾਵਾਂ ਕਿ ਇੱਥੇ ਇੱਕ ਜਿਹੜਾ ਪੰਜ ਹਜ਼ਾਰ ਰੁਪਏ ਦਾ ਲਾ ਕੇ ਪੰਜ ਹਜ਼ਾਰ ਰੁਪਏ ਦਾ ਲਾਇਆ ਅ, ਆਪਣਾ ਵਾਸ਼ਰੂਮ ਦੀ ਉਹਦੀ ਰਿਪੇਅਰ ਕਰਾਈ ਹੈ ਪੰਜ ਹਜ਼ਾਰ ਰੁਪਇਆ ਲਾ ਕੇ, ਤੇ ਉਹਦੀ ਜਿਹੜੀ ਐਡਵਰਟਾਈਜ਼ਮੈਂਟ ਤੇ ਉਹਦਾ ਉਦਘਾਟਨ ਕਰਨ ਵਾਸਤੇ ਪੰਜ ਹਜ਼ਾਰ ਦੀ ਥਾਂ ਤੇ ਪੰਜਾਹ ਹਜ਼ਾਰ ਰੁਪਇਆ ਉਦਘਾਟਨ ਵਾਸਤੇ ਲਾਇਆ ਜੀ। ਇਹ ਜਿੱਥੇ ਸ਼ੈੱਡ ਜਿਹੜੀ ਹੈਗੀ ਆ ਟੀਨਾਂ ਦਾ ਜਿਹੜਾ ਪਾਇਆ ਹੋਵੇ ਫਲਸ਼ਾਂ ਦੇ ਉੱਪਰ ਤੇ ਵਾਸ਼ਰੂਮਾਂ ਦੇ ਉੱਪਰ ਉੱਪਰ ਟੀਨ ਪਾਏ ਹੋਣ, ਉਹਨਾਂ ਦੇ ਉਦਘਾਟਨ ਸਾਡੀ ਮਾਨ ਸਰਕਾਰ ਕਰ ਰਹੀ ਹੈ। ਇਹ ਵਿਕਾਸ ਬਹੁਤ ਵਧੀਆ ਜੀ।
ਅੱਛਾ, ਉਹ ਕਿੱਥੇ ਹੋਇਆ?
ਉਹ ਤੁਸੀਂ ਦੇਖਿਆ ਨਹੀਂ ਸਕੂਲਾਂ ਦੇ ਵਿੱਚ? ਸਕੂਲਾਂ ਦੇ ਵਿੱਚ ਤੁਸੀਂ ਆਮ ਹੀ ਦੇਖਿਆ ਹੈ ਕਿ ਪੰਜਾਬ ਦੇ ਕਹਿੰਦੇ ਜੀ ਇੱਥੇ ਮੈਂ ਸਮਝਦਾ ਕਿ ਜੇ ਵਾਸ਼ਰੂਮਾਂ ਦੇ ਰਿਪੇਅਰ ਕਰਾਤੀ, ਉਹਨੂੰ ਵੀ ਜਿਹੜਾ ਐਜੂਕੇਸ਼ਨ ਦਾ ਬਹੁਤ ਵੱਡਾ ਮਾਰਕਾ ਮੰਨਦੇ ਆ।
ਜੀ, ਪ੍ਰਸ਼ਾਸਨ ਨਾਲ ਕੀ ਗੱਲਬਾਤ ਹੋਈ ਹੈ ਹੁਣ ਸੰਬੰਧਿਤ ਪ੍ਰਸ਼ਾਸਨ?
ਪ੍ਰਸ਼ਾਸਨ ਨਾਲ ਜੀ ਅਸੀਂ ਹਰ ਰੋਜ਼ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਔਰ ਇੱਥੋਂ ਦੇ ਅ, ਤਹਿਸੀਲਦਾਰ ਦੇ ਰਾਹੀਂ, ਮਾਨਯੋਗ ਤਹਿਸੀਲਦਾਰ, ਨਾਇਬ ਤਹਿਸੀਲਦਾਰ ਦੇ ਰਾਹੀਂ, ਡਿਪਟੀ ਕਮਿਸ਼ਨਰ ਬ- ਬਰਨਾਲਾ ਦੇ ਰਾਹੀਂ ਹਰ ਰੋਜ਼ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਅਸੀਂ ਮੰਗ ਪੱਤਰ ਦਿੰਨੇ ਆ ਤੇ ਪੰਜ ਬੰਦੇ ਸਾਡੇ ਡੇਲੀ ਇੱਥੇ ਧਰਨੇ ਤੇ ਬੈਠੇ ਹੁੰਦੇ ਆ ਪੱਕੇ।
ਜੀ, ਤਾਂ ਮੁ- ਮੁ- ਮੁੱਖ ਮੰਗਾਂ ਕਿਹੜੀਆਂ? ਜਦੋਂ ਮੰਗਾਂ ਮੰਨੀਆਂ ਗਈਆਂ ਧਰਨਾ ਚੱਕਿਆ ਜਾਊਗਾ, ਕਿਹੜੀਆਂ ਮੁੱਖ ਮੰਗਾਂ?
ਸਭ ਤੋਂ ਪਹਿਲਾਂ ਸਾਡੀ ਭਦੌੜ ਤਹਿਸੀਲ, ਨੰਬਰ ਦੋ ਤੇ ਸਾਡਾ ਜਿਹੜਾ ਹਸਪਤਾਲ ਆ ਜਿਹੜਾ ਉਹ ਡਾਕਟਰ ਪੂਰੇ ਕਰਨ ਦੀ।
ਜੀ, ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਗੱਲਬਾਤ ਕੀਤੀ ਧਰਨੇ ਤੇ ਬੈਠੇ ਲੋਕਾਂ ਦੇ ਨਾਲ। ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਜੁੜਿਓ। ਜੁੜੇ ਰਹੋ Safar Television ਨਾਲ, ਇਜਾਜ਼ਤ ਚਾਹਾਂਗਾ, ਧੰਨਵਾਦ।